Honorable Minister Doctor Missus Baljit Kaur ji, Padam Shri Hansraj Hans ji, Sardar Babu Singh Mann, Mann ਮਰਾੜਾਂ ਵਾਲੇ, ਮੁਹੰਮਦ ਸਦੀਕ ਜੀ, ਤੇ ਬਹੁਤ ਹੀ ਜਿਹੜੀ ਪਿਆਰੀ ਆਡੀਅੰਸ ਹੈ, ਜਿਹੜੀ ਮਿਊਜ਼ਿਕ ਨੂੰ ਪਿਆਰ ਕਰਦੀ ਹੈ, ਫਿਲਮ ਇੰਡਸਟਰੀ ਚੋਂ ਵੀ ਬਹੁਤ ਸਾਰੇ ਲੋਕ ਆਏ ਨੇ। ਹਰਪ੍ਰੀਤ ਸੇਖੋਂ ਤੇ ਅਸੀਂ ਇਕੱਠੇ ਨੌਕਰੀ ਕੀਤੀ ਹੈ। ਜਿਹੜਾ ਇਹ ਉਪਰਾਲਾ ਹਰਪ੍ਰੀਤ ਸੇਖੋਂ ਨੇ ਕੀਤਾ ਹੈ, ਮੇਰੇ ਕੋਲ ਅਲਫਾਜ਼ ਨਹੀਂ ਕਿ ਇਹਦੀ ਮੈਂ ਸਰਾਹਨਾ ਕਰ ਸਕਾਂ। ਹਰਪ੍ਰੀਤ ਸੇਖੋਂ ਤੇ ਛਿੰਦਾ ਜੀ ਆਪਸ ਚ ਗੁਆਂਢੀ ਸੀ ਤੇ ਮੈਂ ਇਹਨਾਂ ਦਾ ਮਤੇਰ ਗੁਆਂਢੀ। ਛਿੰਦਾ ਜੀ ਤੇ ਇਹਨਾਂ ਦੇ ਘਰ ਤੋਂ ਕੋਈ ਪੰਜ ਸੌ ਮੀਟਰ ਤੇ ਮੇਰਾ ਘਰ ਹੈ। ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਤੇ ਗਾਣੇ ਵਾਲੇ ਵੀ ਜ਼ਿਕਰ ਕੀਤਾ, ਕਿੱਥੇ ਤੁਰ ਗਿਆ ਯਾਰਾ। ਕਈ ਵਾਰੀ ਜਦੋਂ ਨਾਲ ਕਈ ਇਸੇ ਤਰ੍ਹਾਂ ਦੇ ਵਾਕਿਆ ਨੇ। ਇੱਕ ਵਾਰੀ ਮੈਂ ਡੀਸੀ ਮੋਗਾ ਸੀ ਤੇ ਛਿੰਦਾ ਜੀ ਮੇਰੇ ਕੋਲ ਇੱਕ ਦੋ ਬੰਦਿਆਂ ਨੂੰ ਲੈ ਕੇ ਆ ਗਏ। ਮਾਨ ਸਾਹਿਬ, ਹਰ ਬੰਦੇ ਨੇ ਆਪੋ ਆਪਣੀ ਜ਼ਿੰਦਗੀ ਦਾ ਜੋ ਉਹਨਾਂ ਦੇ ਨਾਲ ਸਮਾਂ ਬਿਤਾਇਆ ਜ਼ਿਕਰ ਕਰਨਾ ਹੁੰਦਾ ਹੈ। ਉਹਨਾਂ ਦਿਨਾਂ ਦੇ ਵਿੱਚ ਅਸੀਂ ਆਰਮਜ਼ ਲਾਇਸੈਂਸ ਨਾ ਜੀ ਤਕਰੀਬਨ ਬੰਦ ਕੀਤੇ ਸੀ ਕਿ ਆਰਮਜ਼ ਲਾਇਸੈਂਸ ਨਹੀਂ ਬਣਾਉਣੇ। ਛਿੰਦਾ ਜੀ ਦੇ ਨਾਲ ਦੋ ਉਹਨਾਂ ਦੇ ਦੋਸਤ ਆ ਗਏ, ਮੈਨੂੰ ਉਹਦਾ ਨਾਮ ਤਾਂ ਨਹੀਂ ਯਾਦ, ਮੈਨੂੰ ਕਹਿੰਦੇ ਬਾਈ ਜੀ ਆਹ ਲਾਇਸੈਂਸ ਬਣਾ ਦਿਓ। ਮੈਂ ਇੱਕ ਵਾਰੀ ਤਾਂ ਛਿੰਦਾ ਜੀ ਨੂੰ ਸੱਚ ਜਾਣਿਓ ਨਾ ਕਰਤੀ, ਮੈਂ ਕਿਹਾ ਛਿੰਦਾ ਜੀ ਮੈਂ ਨਾ ਲਾਇਸੈਂਸ ਤਾਂ ਬੰਦ ਕੀਤੇ ਹੋਏ। ਸੈਕਿੰਡ ਚ ਮਾਈਂਡ ਵਿੱਚ ਆਇਆ, ਯਾਰ ਮੇਰੇ ਪਿਤਾ ਜੀ ਨੇ ਇੱਕ ਗੱਲ ਸਿਖਾਈ ਸੀ, ਪੁੱਤ ਜਦੋਂ ਪਾਵਰ ਤੁਹਾਡੇ ਕੋਲੇ ਹੋਵੇ ਨਾ ਉਹਦਾ ਸਹੀ ਇਸਤੇਮਾਲ ਕਰਿਓ ਤੇ ਕਦੇ ਦੋਸਤ ਨੂੰ ਨਾ ਨਾ ਕਰਿਓ। ਡਿਸਟ੍ਰਿਕਟ ਮੈਜਿਸਟ੍ਰੇਟ ਦੇ ਕੋਲੇ ਅੱਜ ਵੀ ਪਾਵਰ ਹੈ ਕਿ ਜੇ ਉਹ ਡੀਸੀ ਚਾਹੇ ਤਾਂ ਲਾਇਸੈਂਸ ਇੱਕ ਮਿੰਟ 'ਚ ਵੀ ਬਣ ਸਕਦਾ। ਹੁਣ ਤੁਸੀਂ ਸਾਰੇ ਜਣੇ ਬੈਠੇ ਹੋ, ਤੁਹਾਨੂੰ ਵੀ ਪਤਾ ਕਿ ਪ੍ਰੋਸੀਜਰ ਕਿੰਨਾ ਲੰਬਾ ਹੈ, ਲੇਕਿਨ ਡਿਸਟ੍ਰਿਕਟ ਮੈਜਿਸਟ੍ਰੇਟ ਕੋਲੇ ਪਾਵਰ ਹੈ। ਮੈਂ ਆਪਣੇ ਕਲਰਕ ਨੂੰ ਬੁਲਾਇਆ, ਕੋਈ ਕਾਗਜ਼ ਪੱਤਰ ਨਹੀਂ ਉਹਨਾਂ ਕੋਲੇ। ਮੈਂ ਛਿੰਦਾ ਜੀ ਨੂੰ ਕਿਹਾ, ਮੈਂ ਕਿਹਾ ਜੀ ਇਹਨਾਂ ਦੇ ਉਹ ਕਲਰਕ ਨੂੰ ਕਿਹਾ ਕਿ ਇਹਨਾਂ ਦੇ ਨਾ ਰਜਿਸਟਰ ਲਿਆ, ਔਰ ਰਜਿਸਟਰ ਦੇ ਵਿੱਚ ਮੈਂ ਉਹਨਾਂ ਦੋ ਬੰਦਿਆਂ ਦਾ ਨਾਮ, ਫਾਦਰ ਨੇਮ ਤੇ ਉਹਨਾਂ ਦਾ ਐਡਰੈਸ ਭਰਿਆ ਤੇ ਮੈਂ ਕਾਪੀ ਦੇ ਉੱਤੇ ਭਰ ਕੇ ਸਾਈਨ ਕਰਕੇ ਛਿੰਦਾ ਜੀ ਨੂੰ ਕਾਪੀਆਂ ਫੜਾਤੀਆਂ। ਛਿੰਦਾ ਜੀ ਨੂੰ ਯਕੀਨ ਨਹੀਂ ਆਇਆ, ਉਹ ਬੰਦੇ ਤਾਂ ਇਹੀ ਕਹਿਣ ਲੱਗੇ ਕਿ ਐਵੇਂ ਡੀਸੀ ਤੁਹਾਡੇ ਨਾਲ ਨਾ ਮਜ਼ਾਕ ਕਰਦਾ।
ਇਹ ਹੋ ਹੀ ਨਹੀਂ ਸਕਦਾ ਕਿ ਇੱਕ ਮਿੰਟ ਦੇ ਵਿੱਚ ਕਦੇ ਲਾਇਸੈਂਸ ਬਣਦਾ ਵੇਖਿਆ। ਛਿੰਦਾ ਜੀ ਨੇ ਵੀ ਯਕੀਨ ਨਹੀਂ ਕੀਤਾ, ਉੱਠ ਗਏ ਕਿ ਬਾਈ ਜੀ, ਕਿਉਂ ਮੇਰੇ ਨਾਲ ਮਜ਼ਾਕ ਕਰਦੇ ਹੋ? ਮੈਂ ਫਿਰ ਛਿੰਦਾ ਜੀ ਨੂੰ ਬਿਠਾ ਕੇ ਆਖਿਆ, ਮੈਂ ਕਿਹਾ, ਛਿੰਦਾ ਜੀ, ਡਿਸਟ੍ਰਿਕਟ ਮੈਜਿਸਟ੍ਰੇਟ ਦੀ ਇਹ ਪਾਵਰ ਹੈ, ਉਹਦੇ ਚ ਲਿਖਿਆ ਹੋਇਆ ਹੈ ਐਕਟ ਦੇ ਵਿੱਚ, ਅਗਰ ਡਿਸਟ੍ਰਿਕਟ ਮੈਜਿਸਟ੍ਰੇਟ ਸੈਟੀਸਫਾਈ ਹੈ ਤਾਂ ਕਿਸੇ ਪੁਲਿਸ ਰਿਪੋਰਟ ਦੀ ਕਿਸੇ ਦੀ ਲੋੜ ਨਹੀਂ। ਸੋ ਛਿੰਦਾ ਜੀ ਬੜੇ ਖੁਸ਼ ਹੋਏ। ਇਹ ਗੱਲ ਉਹਨਾਂ ਨੇ ਕਾਫੀ ਮੇਰੇ ਦੋਸਤਾਂ ਮਿੱਤਰਾਂ ਦੇ ਨਾਲ ਕੀਤੀ। ਜਿੱਥੋਂ ਤੱਕ ਉਹਨਾਂ ਦੇ ਨਾਲ ਜਿਸ ਤਰ੍ਹਾਂ ਉਹਨਾਂ ਦੀ ਗਾਇਕੀ ਸੀ, ਉਹਨਾਂ ਦੀ ਗਾਇਕੀ ਤੋਂ ਮੈਂ ਵੀ ਬਹੁਤ ਪ੍ਰਭਾਵਿਤ ਸੀ। ਹਰਪ੍ਰੀਤ ਸੇਖੋਂ ਦੇ ਨਾਲ ਮੇਰੀ ਕੱਲ ਗੱਲ ਹੋਈ ਤੇ ਮੈਂ ਹੌਸਲਾ ਜਿਹਾ ਕਰਕੇ ਇਹਨੂੰ ਕਿਹਾ ਕਿ ਸ਼ਾਇਦ ਮੈਂ ਕੁਝ ਲਾਈਨਾਂ ਗਾ ਕੇ ਸੁਣਾਵਾਂ। ਮੈਨੂੰ ਥੋੜਾ ਜਿਹਾ ਸ਼ੌਕ ਹੈ। ਜਦੋਂ ਮੈਂ, ਹੰਸ ਭਾਈ ਸਾਹਿਬ ਵੀ ਹੁਣੇ ਕਹਿ ਰਹੇ ਸੀ, ਜਦੋਂ ਇਹਨਾਂ ਨੂੰ ਦੇਖਿਆ, ਸੱਚ ਜਾਣੋ, ਇੰਨੇ ਵੱਡੇ ਵੱਡੇ ਇੱਥੇ ਆਰਟਿਸਟ ਬੈਠੇ, ਮੇਰਾ ਤਾਂ ਗਲਾ ਸੁੱਕ ਰਿਹਾ। ਸੋ ਇਹੋ ਜਿਹਾ ਸਾਡਾ ਛਿੰਦਾ ਸੀ ਜਿਹਨੇ ਜ਼ਿੰਦਗੀ ਦੇ ਵਿੱਚ ਬਹੁਤ ਪਿਆਰ ਖੱਟਿਆ। ਨਾਮ ਤਾਂ ਖੱਟਿਆ ਹੀ ਖੱਟਿਆ, ਦੋਸਤਾਂ ਮਿੱਤਰਾਂ 'ਚ ਪਿਆਰ ਵੀ ਬਹੁਤ ਖੱਟਿਆ। ਇੱਕ ਉਹਨਾਂ ਦਾ ਗਾਣਾ ਸੀ, ਬਾਬਿਆਂ ਦੇ ਚੱਲ ਚੱਲੀਏ। ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਸੀਟ ਤੇ ਬਹਿ ਜਾ ਬੱਲੀਏ, ਨਵਾਂ ਲੈ ਲਿਆ ਟਰੱਕ ਓਏ ਤੇਰੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ। ਮੈਨੂੰ ਇਹ ਗਾਣਾ ਹਮੇਸ਼ਾ ਹੀ ਬੜਾ ਹਮੇਸ਼ਾ ਹੀ ਬਹੁਤ ਯਾਦ ਆਉਂਦਾ ਰਿਹਾ। ਮੈਂ ਗਾਉਂਦਾ ਤਾਂ ਰਿਹਾ, ਪਰ ਭਾਈ ਸਾਹਿਬ ਹੰਸ ਜੀ, ਜਿੱਦਣ ਕਿਤੇ ਮੌਕਾ ਮਿਲਿਆ ਮੈਂ ਤਿਆਰੀ ਕਰਕੇ ਆਉਂਗਾ, ਤੁਹਾਨੂੰ ਇਹ ਗਾ ਕੇ ਵੀ ਸੁਣਾਉਂਗਾ। ਤੁਹਾਡੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।